ਸੇ ਕੁਝ ਜਿਹੇ ਲੋਕ ਨੇ ਜਿਹੜੇ ਕਿ ਨਸ਼ਾ ਛਡਾਉਣ ਦੇ ਨਾਮ ਦੇ ਉੱਤੇ ਗੈਰ ਕਾਨੂੰਨੀ ਢੰਗ ਦੇ ਨਾਲ ਨਜ਼ਾਇਲ ਸਾਹਿਬ ਦੇ ਤੇ ਨਸ਼ਾ ਛਡਾਊ ਕੇਂਦਰ ਖੋਲੇ ਗਏ ਨੇ ਜਿਸ ਦੇ ਵਿੱਚ ਇਹਨਾਂ ਨਸ਼ਾ ਛੱਡਣ ਵਾਲੇ ਵਿਅਕਤੀ 'ਤੇ ਕਾਫੀ ਅਤਿਆਚਾਰ ਕੀਤਾ ਜਾਂਦਾ ਜਿਸ ਦੇ ਅਨੇਕਾਂ ਜਿਹੜੇ ਕੇਸ ਮਾਮਲੇ ਸਾਹਮਣੇ ਆ ਚੁੱਕੇ ਨੇ ਕਿ ਕਈ ਲੋਕਾਂ ਨੂੰ ਇਹਨਾਂ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰਾਂ ਦੇ ਵਿੱਚੋਂ ਰਿਹਾਅ ਹੀ ਕਰਵਾਇਆ ਗਿਆ ਸੀ ਜਿਹਦੇ ਚਾਲੇ ਲੋਕਾਂ ਤੋਂ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਮੈਰਿਜ ਪਾਲਸ ਦੀ ਆਦੇ ਵਿੱਚ ਨਜਾਇਜ਼ ਸਾਫ ਦੇ ਉਤੇ ਨਸ਼ਾ ਛਡਾਊ ਨਸ਼ਾ ਛਡਾਊ ਕੇਂਦਰ ਜਿਹੜਾ ਕਿ ਚਲਾਇਆ ਜਾ ਰਿਹਾ ਸੀ ਤੇ ਇੱਥੇ ਇੱਕ ਵਿਅਕਤੀ ਜੋ ਕਿ ਸ਼ਰਾਬ ਪੀਣ ਦਾ ਕਾਫੀ ਆਦੀ ਸੀ ਤੇ ਪਰਿਵਾਰ ਨੇ ਸੋਚਿਆ ਕਿਉਂ ਨਾ ਉਸ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਾਖਲ ਕਰਵਾ ਕੇ ਉਸ ਦੀ ਇਹ ਵੀ ਲਤ ਛਡਵਾ ਦਿੱਤੀ ਜਾਵੇ ਜਿਹਦੇ ਚਲਦੇ ਉਹਨਾਂ ਨੇ ਇਸ ਨਸ਼ਾ ਛਡਾਊ ਕੇਂਦਰ ਦੇ ਵਿੱਚ ਉਸ ਨੂੰ ਭਰਤੀ ਕਰ ਦਿੱਤਾ ਤੇ ਇੱਕ ਮਹੀਨੇ ਬਾਅਦ ਜਦੋਂ ਆਪਣੇ ਵਿਅਕਤੀ ਨੂੰ ਲੈਣ ਵਾਸਤੇ ਗਏ ਤਾਂ ਉੱਥੇ ਉਸਦੀ ਮੌਤ ਹੋ ਗਈ ਜੀਹਾਂ ਦੱਸਿਆ ਜਾ ਰਿਹਾ ਹੈ ਕਿ ਉਸ ਵਿਅਕਤੀ ਦਾ ਕਤਲ ਕਰ ਦਿੱਤਾ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲਾ ਇਸੇ ਮ੍ਰਿਤਕ ਵਿਅਕਤੀ ਦੀ ਪਤਨੀ ਦਾ ਰੋ ਰੋ ਕੇ ਇਨਸਾਫ ਮੰਗੇ ਕਿ ਅਜਿਹੇ ਵਿਅਕਤੀ ਦੇ ਖਿਲਾਫ ਜਿਸ ਨੇ ਦੇ ਪਤੀ ਦਾ ਕਤਲ ਕੀਤਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਆ ਉਸੰਦੇਹ ਉਹਨਾਂ ਨਾਲ ਥੋੜਾ ਕੀ ਰਿਸ਼ਤਾ ਹੈ ਮੇਰੇ ਹਸਬੰਡ ਸੀਗੇ ਕੀ ਨਾਮ ਕੀ ਸੀ ਇਹਨਾਂ ਦਾ ਜਸਪਾਲ ਸਿੰਘ ਤੇ ਕੀ ਸਾਰਾ ਮਾਮਲਾ ਕਿਵੇਂ ਕਿਵੇਂ ਮੌਤ ਹੀ ਤੁਹਾਨੂੰ ਕਦੋਂ ਪਤਾ ਲੱਗਿਆ ਅੱਜ ਸੀ ਨਾ ਮਹੀਨੇ ਤੋਂ ਉੱਪਰ ਹੋ ਗਿਆ 4 ਜੁਲਾਈ ਨੂੰ ਇਹਨਾਂ ਨੂੰ ਇੱਥੇ ਛੱਡਿਆ ਸੀਗਾ ਤੇ ਅੱਜ ਅਸੀਂ ਉਹਨਾਂ ਨੂੰ ਲੈਣ ਆਏ ਸੀ ਅਸੀਂ ਕਿਹਾ ਵੀ ਚਲੋ ਮਹੀਨਾ ਬਹੁਤ ਆ ਨਾ ਵੀ ਲੈ ਜਾਂਦੇ ਅਸੀਂ 1:00 ਵਜੇ 5 ਮਿੰਟ ਤੇ ਜਦੋਂ ਆਏ ਇੱਥੇ ਦੋ ਜਾਣੇ ਸੀ ਇਹਨਾਂ ਨੇ ਗੇਟ ਨਹੀਂ ਖੋਲਿਆ ਸਾਨੂੰ ਅਸੀਂ ਬਹੁਤ ਗੇਟ ਖੜਕਾਇਆ ਫਿਰ ਉਹਨਾਂ ਨੇ ਜਦੋਂ ਗੇਟ ਖੋਲ੍ਹਿਆ ਜਦੋਂ ਅਸੀਂ ਅੰਦਰ ਗਏ ਪਹਿਲਾਂ ਤਾਂ ਕਹਿੰਦੇ ਵੀ ਤੁਹਾਡਾ ਕੋਈ ਰਿਸ਼ਤੇਦਾਰ ਉਹਨੂੰ ਲੈ ਗਿਆ ਫਿਰ ਕਹਿੰਦੇ ਉਹ ਭੱਜ ਗਿਆ ਤੇ ਜਦੋਂ ਸਾਡੇ ਮਾਮਾ ਜੀ ਨੇ ਕਿਹਾ ਜਿਹੜਾ ਰਿਸ਼ਤੇਦਾਰ ਉਹਨੂੰ ਲੈ ਕੇ ਗਿਆ ਉਹਨੇ ਸਿਗਨੇਚਰ ਕੀਤੇ ਹੋਣੇ ਦਿਖਾਓ ਤੇ ਉਹਨਾਂ ਨੇ ਮੈਨੂੰ ਦਿਖਾਉਂਦੇ ਸੀਗੇ ਤੇ ਨਜ਼ਰ ਥੋੜਾ ਸੰਤਲ ਤੇ ਇੱਕ ਅੰਕਲਤਾ ਪਹਿਲਾਂ ਤਾਂ ਭੱਜ ਗਿਆ ਥੋੜਾ ਪ੍ਰੇਸ਼ਾਨ ਕਰ ਲਿਆ ਉਹਨੇ ਕਿੱਥੇ ਪਤਾ ਇਹਨੂੰ ਕਿਹੜੇ ਲੋਕੜੀ ਆ ਠੀਕ ਆ ਮੈਂ ਤੇ ਤੁਹਾਡੇ ਹਸਬੰਦ ਕਦੋਂ ਤੋਂ ਨਸ਼ਾ ਕਰਦੇ ਸੀਗੇ ਜੀ ਉਹਨਾਂ ਨੂੰ ਹੋਰ ਵੀ ਸ਼ਰਾਬ ਵੀ ਜ਼ਿਆਦਾ ਪਿੰਦੇ ਸੀਗੇ ਤੇ ਬੀ ਹੋ ਗਿਆ ਉਹਨਾਂ ਨੂੰ 7-8 ਸਾਲ ਪਿੰਦਿਆ ਨੂੰ ਤੇ ਤੁਸੀਂ ਪਹਿਲਾਂ ਵੀ ਤੁਸੀਂ ਇਸ ਨਸ਼ਾ ਛੋਹ ਕੇਂਦਰ ਦੇ ਸੰਪਰਕ ਵਿੱਚ ਕਦੋਂ ਆਏ ਅਸੀਂ ਪਿਛਲੇ ਸਾਲ ਜੂਨ ਚ ਵੀ ਇੱਕ ਮਹੀਨਾ ਛੱਡਿਆ ਸੀ ਇੱਥੇ ਜਦੋਂ ਤੁਸੀਂ ਬੈਂਜੀਨ ਛੱਡ ਕੇ ਗਏ ਉਹ ਇੱਥੇ ਦੇਖਿਆ ਕੋਈ ਹੋਰ ਬੰਦਾ ਸੀਗਾ ਨਹੀਂ ਅਸੀਂ ਛੱਡ ਕੇ ਨਹੀਂ ਗਏ ਉਹ ਲੈ ਕੇ ਆਏ ਸੀ ਲੈ ਕੇ ਆਏ ਸੀ ਤੇ ਕਿੰਨੇ ਪੈਸੇ ਲਿੱਤੇ ਸੀ ਉਹੜ ਕੋ ਇਹਨਾਂ ਨੇ ਇਲਾਜ ਕਰਨ ਦੇ ਨਾਲ 20000 ਰੁਪਏ 20000 ਰੁਪਏ ਤੇ ਕੌਣ ਬੰਦੇ ਸੀਗੇ ਜਿਨ੍ਹਾਂ ਕੋਲ ਕੋ ਪੈਸੇ ਰਿੱਤੇ ਸੀ ਇਹਨਾਂ ਨੂੰ ਲੈ ਕੇ ਗਏ ਸੀਗੇ ਇਹ ਜਿਹੜਾ ਇਹ ਇੰਦਰਜੀਤ ਦਸਾਂਜਾ ਉਹਨੇ ਲੈ ਸੀ ਤੇ ਇਹਨਾਂ ਦਾ ਜਾਣ ਪਛਾਣ ਕਿਵੇਂ ਬਈ ਤੁਹਾਡੀ ਸਾਡੇ ਨਾਲ ਪਿੰਡ ਚੋਂ ਹੀ ਸੀਗੇ ਉਹਨਾਂ ਨੇ ਸਾਨੂੰ ਉਹਨਾਂ ਨੇ ਹੀ ਕਾਲ ਕੀਤੀ ਸੀਗੀ ਤੇ ਉਹ ਫਿਰ ਇਹ ਲੈ ਕੇ ਆਏ ਸੀਗੇ ਜਦੋਂ ਤੁਸੀਂ ਆਏ ਹੋ ਕੀ ਹਾਲਾਤ ਦੇਖੇ ਇੱਥੇ ਜਦੋਂ ਮੈਂ ਮੈਨੂੰ ਜਦੋਂ ਕਹੀ ਜਾ ਰਹੀ ਸੀ ਪਹਿਲਾਂ ਤਾਂ ਕਹਿ ਰਹੀ ਸੀ ਵੀ ਹੈ ਨਹੀਂ ਇੱਥੇ ਚੱਲੇਗਾ ਫਿਰ ਜਦੋਂ ਮੇਰੇ ਮਾਸੀ ਜੀ ਦਾ ਬੇਟਾ ਨਾਲ ਆਇਆ ਸੀਗਾ ਦੋ ਜਣ ਤਿੰਨ ਚਾਰ ਜਣੇ ਸੀਗੇ ਅਸੀਂ ਜਦੋਂ ਆਏ ਤਾਂ ਫਿਰ ਉਹਨਾਂ ਨੇ ਜਦੋਂ ਉਹਨਾਂ ਨੇ ਸਖਤੀ ਕੀਤੀ ਦੱਸ ਕਿੱਥੇ ਆ ਵੀ ਕੌਣ ਲੈ ਗਿਆ ਸਿਗਨੇਚਰ ਦਿਖਾ ਹੈ ਨਾ ਫਿਰ ਉਹਨੇ ਦੱਸਦਾ ਵੀ ਉੱਥੇ ਅੰਦਰ ਪਿਆ ਵਾ ਜਦੋਂ ਅਸੀਂ ਜਾ ਕੇ ਦੇਖਿਆ ਤੁਸੀਂ ਅੰਦਰ ਜਾ ਕੇ ਤੁਸੀਂ ਕੀ ਦੇਖਿਆ ਡੈੱਡ ਬੋਡੀ ਦੇਖੀ ਸੀ ਕਿਹੜੇ ਹਾਲਾਤਾਂ ਸੀ ਉਹਨਾਂ ਦੇ ਸਿਰ ਤੇ ਸੱਟ ਵੱਜੀ ਹੋਈ ਆ ਤੇ ਉਹਨਾਂ ਦੇ ਹੱਥ ਹੱਥ ਐ ਸੂਜੇ ਪਏ ਨੀਲੇ ਹੋਏ ਪਏ ਜਿੱਦ ਤੁਸੀਂ ਆਏ ਹੋ ਹੁਣ ਤੁਹਾਡੇ ਕੀ ਬੰਦੂ ਉਸ ਤੋਂ ਬਾਅਦ ਤੁਹਾਡੇ ਮੇਰੀ ਮੰਨ ਹੈ ਮੈਂ ਉਹਨੇ ਮੇਰਾ ਹਸਬੰਦ ਦੀ ਡੈਥ ਹੋਈ ਹੈ ਮੈਂ ਉਹਨੂੰ ਮਾਰਿਆ ਮੈਂ ਉਹਨੂੰ ਮਾਰਨਾ ਚਾਹੁੰਨੀ ਆ ਬਸ ਹੋਰ ਕੁਝ ਨਹੀਂ ਹੈ ਮੈਨੂੰ ਚਾਹੀਦਾ ਮੈਨੂੰ ਇਨਸਾਫ ਚਾਹੀਦਾ ਮੈਨੂੰ ਉਹਨੂੰ ਫਾਂਸੀ ਚਾਹੀਦੀ ਹੈ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਕੀ ਨਾਮ ਕੀ ਤੁਹਾਡਾ ਜੀ ਅਮਨ ਅਮਨ ਜੀ ਜਿੰਨਾਂ ਦੀ ਮੌਤ ਹੋਈ ਤੁਹਾਡੇ ਕੀ ਲੱਗਦੇ ਹੋ ਮੇਰੇ ਜੀਜਾ ਜੀ ਨੇ ਕੀ ਹੋਇਆ ਕੀ ਸਾਰਾ ਵਾਕਿਆ ਕਿਵੇਂ ਹੋਇਆ ਜੀ ਬਸ ਯੋ ਇਥੇ ਇਹਨਾਂ ਨੂੰ ਵੀ ਡਰਿੰਕ ਕਰਦੇ ਸੀਗੇ ਵੀ ਸਾਨੂੰ ਸੀਗਾ ਵੀ ਚਲੋ ਛੱਡ ਦੇਣਗੇ ਇਥੇ ਇਹਨਾਂ ਨੂੰ ਭੇਜਿਆ ਸੀਗਾ ਬਸ ਹੁਣ ਅੱਜ ਭੈਣ ਨੂੰ ਨਹੀਂ ਲੈਣਾ ਸੀਗੇ ਜਦੋਂ ਆਏ ਤਾਂ ਉਹਨਾਂ ਨੇ ਪਹਿਲਾਂ ਕਹਿੰਦੇ ਕਾਂਟਾ ਗੇਟ ਨਹੀਂ ਖੋਲਿਆ ਹੈਗਾ ਜਦੋਂ ਗੇਟ ਖੋਲਿਆ ਤਾਂ ਹਨਾ ਪਹਿਲਾਂ ਕਹਿੰਦੇ ਤੁਹਾਡਾ ਬੰਦਾ ਭੱਜ ਗਿਆ ਪਤਾ ਨਹੀਂ ਇਦਾਂ ਦੱਸਿਆ ਸਾਨੂੰ ਜੋ ਫੋਨ ਗਿਆ ਸਾਨੂੰ ਜਦੋਂ ਬਾਅਦੋਂ ਕਿਉਂ ਕਹਿੰਦੇ ਕਿੱਦਾਂ ਭੱਜ ਗਿਆ ਇਦਾਂ ਹਨਾ ਬਾਅਦੋਂ ਕਹਿੰਦੇ ਉਹ ਤਾਂ ਮਰ ਗਿਆ ਤੁਹਾਡੇ ਕਿਹੜੇ ਪਿੰਡ ਹੈ ਜੀ ਸਰ ਅਸੀਂ ਮੇਰੇ ਕੋਲ ਦੁਗਰੀ ਪਿੰਡਾਂ ਲੁਧਿਆਣੇ ਕੋਲ ਇਹਨਾਂ ਦਾ ਕਿਹੜਾ ਪਿੰਡ ਸੀਗਾ ਜੀ ਇਹਨਾਂ ਦਾ ਬੁੱਕਣ ਵਾਲਾ ਤੇ ਇਹਨਾਂ ਦੇ ਕਿੰਨੇ ਬੱਚੇ ਹੈ ਜੀ? 2 ਬੱਚੇ ਹੈ ਜੀ। ਕਿੰਨੇ-ਕਿੰਨੇ ਬਟੇ ਜੀ ਇੱਕ 15 ਸਾਲ ਦਾ ਵਾ ਇੱਕ 7 ਸਾਲ ਦਾ ਵਾ ਹੁਣ ਤੁਹਾਡੀ ਕੀ ਮੰਗ ਹੈ ਸਾਡੀ ਤਾਂ ਇਹ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਵਾ ਕਿ ਸਾਡਾ ਬੰਦਾ ਮਾਰਤਾ ਇਹਨਾਂ ਨੇ ਤਾਂ ਉਹਨਾਂ ਦਾ ਵੀ ਜਦਾਂ ਦਾ ਬੰਦਾ ਮਾਰੋ ਉਹਨਾਂ ਦਾ ਜੋ ਮਰਜ਼ੀ ਕਰੇ ਪੁਲਿਸ ਉਹਨਾਂ ਨੂੰ ਸਖਤ ਤੋਂ ਸਖਤ ਜਸਾ ਜਾਵੇ ਠੀਕ ਹੈ ਜੀ ਛੱਡ ਕੇ ਕਿੱਥੇ ਗਏ ਸੀ ਅਸੀਂ ਇਹਨਾਂ ਨੂੰ ਮਤਲਬ ਕਿ ਪਿੰਡ ਦੇ ਪੰਚਾਇਤ ਵਾਲਿਆਂ ਨੇ ਪਤਾ ਨਹੀਂ ਕਿੰਨਾ ਨੇ ਫੋਨ ਕੀਤਾ ਸੀ ਜਿੱਦਣ ਉੱਥੋਂ ਲੈ ਕੇ ਆਏ ਇੱਕ ਖੋਦ ਲੈ ਕੇ ਆਏ ਨੇ ਕਿਉਂਕਿ ਇਹਨਾਂ ਦੇ ਇੱਥੇ ਨੈੱਟ ਤੇ ਵੀ ਇਹਨਾਂ ਦਾ ਨੰਬਰ ਚੱਲਦਾ ਇਹਨਾਂ ਸੈਂਟਰ ਦਾ ਨਾਮ ਆ ਕੇ ਕਿਉਂਕਿ ਉੱਥੋਂ ਨੰਬਰ ਨੰਬਰ ਲਿਆ ਹੋਇਆ ਸੀਗਾ ਤੇ ਉੱਥੇ ਉਹਨਾਂ ਨੇ ਫੋਨ ਕੀਤਾ ਹੋਣਾ ਵਾ ਇਹਨਾਂ ਇਹ ਉੱਥੋਂ ਲੈ ਕੇ ਆਏ ਆ ਆਪ ਜਾ ਕੇ ਤੇ ਉਹ ਜਦੋਂ ਛੱਡਣ ਆਏ ਸੀ ਜਿਹੜੇ ਵੀ ਉਹਨਾਂ ਨੂੰ ਨਹੀਂ ਪਤਾ ਸੀ ਇੱਥੇ ਕੋਈ ਹੈ ਹੀ ਨਹੀਂ ਕਰ ਦਿੱਤਾ ਨਹੀਂ ਛੱਡਣ ਨਹੀਂ ਆਏ ਸੀ ਇਹ ਲੈ ਕੇ ਆਏ ਆ ਇਹ ਲੈ ਕੇ ਆਏ ਨੇ ਕਿਉਂਕਿ ਇਹਨਾਂ ਦਾ ਨੈਟ ਤੇ ਵੀ ਤੁਸੀਂ ਸਰਚ ਕਰਕੇ ਦੇਖਿਓ ਦੇਖੋ ਇੱਥੇ ਮੈਰਿਜ ਪੈਲੇਸ ਲਿਖਿਆ ਉੱਥੇ ਉਹਨਾਂ ਨੇ ਇਹ ਸੈਂਟਰ ਦਾ ਨਾਮ ਮੈਨੂੰ ਪਤਾ ਨਹੀਂ ਕੀ ਲਿਖਿਆ ਹੋਇਆ ਵਾ ਹਨਾ ਉਹ ਉਹਦਾ ਨਾਮ ਨੈਟ ਤੇ ਚੱਲਦਾ ਵਾ ਸਰ ਉਹ ਤਾਂ ਖੰਡਰ ਬਣਿਆ ਪਿਆ ਕੋਈ ਨਹੀਂ ਅੰਦਰ ਡੇ ਹਾਂਜੀ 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 ਸਾਉ ਤਾਂ ਪਤਾ ਹੀ ਨਹੀਂ ਲੱਗਿਆ ਨਾ ਸਾਨੂੰ ਤਾਂ ਹਾਂ ਨਹੀਂ ਮੇਰੀ ਭੈਣ ਆ ਕੇ ਗਈ ਥੋੜੇ ਦਿਨ ਪਹਿਲਾਂ ਉਹ ਕਹਿੰਦੀ ਸੀ ਵੀ ਉਹਦੇ ਕੱਪੜੇ-ਕੁਪੜੇ ਪੰਜ ਚਪਲਾਂ ਕੁਛ ਇਹਨਾਂ ਨੇ ਕਿਹਾ ਵੀ ਸਾਨੂੰ ਦਿਖਾ ਦੇ ਰਿਕੁਐਸਟ ਵੀ ਕੀਤੀ ਦਿਖਾਇਆ ਨਹੀਂ ਕਹਿੰਦੇ ਦਿਖਾਉਂਦੇ ਨਹੀਂ ਅਸੀਂ ਤੇ ਇਹਨਾਂ ਕੋਲੇ ਇਹ ਇਕੱਲਾ ਹੀ ਸੀਗਾ ਹੋਰ ਨਹੀਂ ਸੀ ਕੋਈ ਸਾਨੂੰ ਪਤਾ ਹੀ ਨਹੀਂ ਦਿਖਾਇਆ ਹੀ ਨਹੀਂ ਇਹਨਾਂ ਨੂੰ ਕੁਝ ਵੀ ਦਿਖਾਇਆ ਮੈਨੂੰ ਤਾਂ ਹੁਣ ਪਤਾ ਨਹੀਂ ਮੈਂ ਤਾਂ ਲੁਧਿਆਣੇ ਤਰ ਬੰਦੇ ਕਿੱਧਰ ਚਲੇ ਗਏ ਬੰਦੇ ਪਤਾ ਨਹੀਂ ਸਾਡੇ ਆਉਣ ਤੋਂ ਪਹਿਲਾਂ ਅਸੀਂ ਤਾਂ ਜਦੋਂ ਹੁਣ ਫੋਨ ਗਿਆ ਸੀ ਲੁਧਿਆਣੇ ਤੋਂ ਆਣਾ ਅਸੀਂ ਸਾਨੂੰ ਵੀ ਟਾਈਮ ਲੱਗਣਾ ਹੀ ਸੀਗਾ ਜਦੋਂ ਅਸੀਂ ਆਏ ਆ ਸਾਨੂੰ ਤਾਂ ਸਾਡੇ ਆਉਂਦੇ ਅਸੀਂ ਰੋਕ ਕੇ ਰ ਅਸੀਂ মিডিਆ ਨੂੰ ਵੀ ਦਿਖਾਵਾਂਗੇ ਸਾਰੇ ਇਹਨਾ ਸਾਡੀ ਕੋਈ ਕਾਰਵਾਈ ਹੋਊਗੀ ਫੇਰ ਹੀ ਅਸੀਂ ਚੱਕਣ ਦਵਾਂਗੇ ਉਹ ਕੋਈ ਤਰ੍ਹਾਂ ਦੀ ਸੂਚਨਾ ਮਿਲਦੇ ਸਾਬ ਮੌਕੇ ਤੇ ਪੁਲਸ ਪਹੁੰਚੀ ਪੁਲਸ ਦਾ ਕਹਿਣਾ ਹੈ ਕਿ ਇਹ ਮੈਰਜ ਕਰਦੇ ਆਪਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਨਸ਼ਾ ਛਡਾਊ ਜਿਹੜਾ ਕੇਂਦਰ ਚਲਾਇਆ ਜਾ ਰਿਹਾ ਸੀ ਸਮਾਨ ਦੇ ਵਿੱਚੋਂ ਅਨੁਸ਼ਾਸਿਤ ਤਮੀਅਤ ਸਮਾਨ ਦੇ ਵਿੱਚੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੇ ਜਿਹੜੇ ਵਿਅਕਤੀ ਦਾ ਕਤਲ ਕੀਤਾ ਹੈਗਾ ਉਸ ਮਾਮਲੇ 'ਤੇ ਜੇ ਬ੍ਰਿਤੀ ਨਾਲ ਜਾਂਚ ਪੜਤਾਲ ਕੀਤੀ ਜਾਵੇਗੀ ਤਾਂ ਜਲਦ ਆਪੇ ਨੂੰ ਦਰਤਾਤਲਾ ਚਾਵੇਗਾ ਇਹ ਜੀ ਇੱਥੇ ਨਾ ਅਜ ਤੋਂ ਪਹਿਲਾਂ ਇੱਥੇ ਨਸ਼ਾ ਛਡਾਊ ਸੈਂਟਰ ਚੱਲਦਾ ਸੀ ਹੁਣ ਇਹ ਜਦੋਂ ਦਾ ਇਸ ਸਰਕਾਰ ਨੇ ਸਖਤ ਕਦਮ ਚੁੱਕ ਕੇ ਬੰਦ ਕਰਾਇਆ ਗਿਆ ਸੀਗਾ ਤੇ ਬੰਦ ਕਰਾਉਣ ਦੇ ਬਾਵਜੂਦ ਇਹਨਾਂ ਦਾ ਨਾਨਾ ਕਿਤੇ ਸੰਪਰਕ ਹੋ ਗਿਆ ਇਹ ਜਾ ਕੇ ਇੰਦਰਜੀ ਦੇ ਨੂੰ ਘਰੋਂ ਲਿਆ ਜੀ ਇੱਥੇ ਨੂੰ ਰੱਖਿਆ ਇੱਥੇ ਕੋਈ ਫੈਸਿਲਿਟੀ ਨਹੀਂ ਇਹ ਨਸ਼ਾ ਛਡਾਊ ਕੇਂਦਰ ਬੰਦ ਸੀ ਇੱਥੇ ਦੀ ਮੌਤ ਹੋ ਗਈ ਹੈ ਜੀ ਜਿਹੜਾ ਇਹਦੇ ਖਿਲਾਫ 302 ਦਾ ਮਕਦਮਾ ਦਰਜ ਕੀਤਾ ਜਾ ਰਿਹਾ ਤੇ ਤਫਤੀਸ਼ ਦੌਰਾਨ ਜਿਹੜੇ ਤੱਥ ਸਾਹਮਣੇ ਆਏ ਉਹ ਤੁਹਾਨੂੰ ਦਿੱਤੇ ਜਾਣਗੇ ਜੀ ਇੰਦਰਜੀਤ ਕੌਣ ਹੈ ਜੀ ਇਹ ਇਸ ਜਗ੍ਹਾ ਦਾ ਮਾਲਕ ਹੈ ਜੀ ਉਹਨੂੰ ਉਹਨੂੰ ਨਸ਼ਾ ਛਡਾਉਦਾ ਦਾ লাইসেনਸ ਹੈ ਕਰਨ ਨਾ ਨਹੀਂ ਜੀ ਉਹਦੇ ਕੋਲੇ ਅਥੋਰਾਈਟ ਨਹੀਂਗਾ ਆਹ ਨਾ ਅਥੋਰਾਈਟ ਆ ਇਹ ਇਸ ਚੀਜ਼ ਦਾ ਤੁਹਾਨੂੰ ਪਤਾ ਵੀ ਇਹ ਨਸ਼ਾ ਛਡਾਉ ਨਹੀਂ ਜੀ ਇਹ ਬੰਦ ਦਾ ਜੀ ਇਹ ਬੰਦ ਪਹਿਲਾਂ ਹੀ ਬੰਦ ਦਾ ਕਹਿੰਦਾ ਵੀ 4 ਜੁਲਾਈ ਤੋਂ ਇਹ ਮੁੰਡੇ ਇੱਥੇ ਦਾਖਲ ਸੀ ਫਿਰ ਮੱਲੇ ਵਾਲੇ ਦਾ ਕਹਿੰਦਾ ਕਿ 2 3-4 ਦਿਨ ਪਹਿਲਾਂ ਜਿਹੜੇ ਪੁਲਿਸ ਵਾਲੇ ਮੁਲਾਜ਼ਮ ਇਥੋਂ ਨਹੀਂ ਜੀ ਅਸੀਂ 3-4 ਦਿਨ ਪਹਿਲਾਂ ਕੋਈ ਇਥੋਂ ਬੰਦੇ ਨਹੀਂ ਲੈ ਕੇ ਗਏ ਸੀ ਹੁਣ ਤੁਸੀਂ ਜਿਹੜਾ ਮਾਮਲਾ ਦਰਜ ਕਰ ਰਹੇ ਹੋ ਕਿਹਦੇ ਕਿਹਦੇ ਖਿਲਾਫ ਕਰ ਰਹੇ ਹੋ ਅਸੀਂ ਇੱਕ ਇੰਦਰਜੀ ਤੇ ਇੱਕੇ ਦਾ ਬੇਟਾ ਵਾ ਤੇ ਉਹਨੂੰ ਗ੍ਰਿਫਤਾਰੀ ਹੋਈ ਕਿ ਜੀ ਹਾਂ ਇੰਦਰਜੀ ਸਾਡੇ ਕੋਲੇ ਉਹ ਉਹ ਲਿਆਂਦਾ ਹੋਇਆ ਸਾਡੇ ਕੋਲੇ ਆ ਜੀ ਮੁੰਡੇ ਦੀ ਕੀ ਪਿਛਣੀ ਮੁੰਡੇ ਨੂੰ ਅਸੀਂ ਜਲਦੀ ਰਾਉਂਡ ਅਪ ਕਰ ਰਹੇ ਹਾਂ ਜੀ ਜਿਹਨਾਂ ਦੀ ਡੈਥ ਹੋਈ ਉਹਨਾਂ ਦੀ ਕਿੰਨੀ ਉਮਰ ਸੀ ਤੇ ਵਿਆਹ ਉਹਦੇ 37 ਸਾਲ ਸੀ ਵਿਆਹ ਅਸੀਂ ਦੋ ਬੱਚੇ ਸੀ ਕਿੰਨਾ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੇ ਪਰਚਾ ਦਰਜ ਕਰ ਰਹੇ ਹਾਂ ਜੀ ਕਿ ਨਾ ਕੋਈ ਇਹ 인ਦਰਜੀਤ ਦੇ ਉਹਦੇ ਬੇਟੇ ਦੇ ਖਿਲਾਫ। ਇੱਕ ਪਾਸੇ ਤਾਂ ਲੋਕ ਪਹਿਲੇ ਦੁਖੀ ਹੁੰਦੇ ਨੇ ਪਰ ਨਸ਼ਾ ਛੱਡਣਾ ਜੇਕਰ ਲੋਕ ਚਾਹੁੰਦੇ ਨੇ ਪਰ ਉਹਨਾਂ ਦੇ ਨਾਲ ਅਜਿਹਾ ਹਤਿਆਚਾਰ ਕੀਤਾ ਜਾਂਦਾ ਹੈ ਕਿ ਬੰਦਾ ਹੁੱਲ ਕੇ ਵੀ ਉਧਰ ਨਹੀਂ ਜਾਂਦਾ ਕਿ ਅਸੀਂ ਨਸ਼ਾ ਛੱਡੀਏ ਪਰ ਦੂਜੇ ਪਾਸੇ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਕਿ ਜੇਕਰ ਕੋਈ ਨਸ਼ੇ ਦੀ ਲਤ ਉਸ ਨੂੰ ਲੱਗ ਗਈ ਹੈ ਜੇਕਰ ਉਹ ਛੱਡਣਾ ਚਾਹੁੰਦਾ ਤਾਂ ਉਹਦੇ ਨਾਲ ਚੰਗਾ ਵਿਵਹਾਰ ਕੀਤਾ ਜਾਵੇ ਤਾਂ ਕਿ ਉਸ ਦਾ ਵੀ ਜਿਹੜਾ ਕਿ ਦਿਨਰੇ ਕੀ ਵਾਕਈ ਉਹਨਾਂ ਨਸ਼ਾ ਛੱਡੇ ਪਰ ਜੇਕਰ ਤੁਸੀਂ ਉਹਨਾਂ ਨਾਲ ਗੁਰੂ ਵਿਵਹਾਰ ਕਰੋਗੇ ਤੋ ਮਾਨਸਿਕ ਤੌਰ ਤੇ ਵੀ ਜਿਹੜੇ ਕਿ ਪਰੇਸ਼ਾਨ ਹੋਣਗੇ ਹੋਣਗੇ ਤੇ ਦੂਜੇ ਪਾਸੇ ਉਹ ਕਦੇ ਵੀ ਜਣਾ ਨਸ਼ਾ ਨਹੀਂ ਚੜ ਸਕਣਗੇ